ਠੀਕ ਹੈ।
ਮਾੜੇ ਪਿੱਛੇ ਨੂੰ ਹੋ ਜਾਓ,
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਕਹਿਣ ਤਾਂ ਵੀਰ ਜੀ ਤਕਰੀਬਨ ਹੀ ਪੂਰੇ ਵਰਲਡ ਦੇ ਵਿੱਚ ਪਤਾ ਹੈ ਕਿ ਜਿਹੜਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਧਰਨੇ ਚੱਲ ਰਹੇ ਆ, ਰਤਨਪੁਰ ਬਾਰਡਰ ਤੇ ਵੀ ਚੱਲ ਰਹੇ ਆ, ਇਹਦਾ ਪੂਰੇ ਵਰਲਡ ਦੇ ਵਿੱਚ ਪਤਾ ਹੈ। ਪਰ ਸਰਕਾਰ ਵੱਲੋਂ ਕੋਈ ਵੀ ਰਿਸਪੌਂਸ ਨਹੀਂ ਦਿੱਤਾ ਗਿਆ ਕਿ ਇਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਹੋਈਆਂ, ਇਹਨਾਂ ਨੂੰ ਲਾਗੂ ਕਰਾਂਗੇ। ਦੂਸਰੇ ਪਾਸੇ ਇਸ ਧਰਨੇ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਸ ਮਹੀਨਿਆਂ ਤੋਂ ਬੈਠੇ ਸੀ, ਜਿਨ੍ਹਾਂ ਦੀ ਕੋਈ ਗੱਲਬਾਤ ਨਾ ਹੋਣ ਤੇ ਉਹਨਾਂ ਨੇ ਅਖੀਰ ਨੂੰ ਫੈਸਲਾ ਲਿਆ ਕਿ ਮੈਂ ਮਰਨ ਵਰਤ ਤੇ ਬੈਠੂੰਗਾ। ਫਿਰ ਵੀ ਸਰਕਾਰ ਨੇ ਕੋਈ ਕਿਸੇ ਕਿਸਮ ਦੀ ਗੱਲਬਾਤ ਸ਼ੁਰੂ ਨਹੀਂ ਕੀਤੀ। ਜਦੋਂ ਵੀਹ ਦਿਨ ਗੁਜ਼ਰ ਗਏ, ਉਦੋਂ ਬਾਅਦ ਥੋੜਾ ਥੋੜਾ ਪੈਰ ਇੱਧਰ ਨੂੰ ਖਿਸਕਾਉਣਾ ਸਰਕਾਰ ਨੇ ਸ਼ੁਰੂ ਕੀਤਾ। ਥੋੜਾ ਜਿਹਾ ਸੁਪਰੀਮ ਕੋਰਟ ਨੇ ਧਿਆਨ ਦਿੱਤਾ, ਪਰ ਸੁਪਰੀਮ ਕੋਰਟ ਦੇ ਧਿਆਨ ਤੇ ਵੀ ਅਸੀਂ ਇਤਰਾਜ਼ ਜਤਾਉਂਦੇ ਹਾਂ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਖੂਨ ਦੇ ਨਾਲ ਦਸਤਖਤ ਕਰਕੇ ਇੱਕ ਲੈਟਰ ਭੇਜਿਆ, ਜਿਹੜਾ ਆਪਣੇ ਜਵਾਬ ਵਜੋਂ ਪੇਸ਼ ਕੀਤਾ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਨੇ ਬਜਾਏ ਇਸ ਦੇ ਕਿ ਉਹਦੇ ਤੇ ਕੋਈ ਗੌਰ ਫਰਮਾਈ ਜਾਂਦੀ, ਸਗੋਂ ਸਰਕਾਰਾਂ ਨੂੰ ਹਦਾਇਤ ਕੀਤੀ ਹੈ ਕਿ ਜਿਵੇਂ ਕਿਵੇਂ ਵੀ ਸੰਭਵ ਹੁੰਦਾ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਚੁੱਕੋ, ਚੁੱਕ ਕੇ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰੋ। ਜਿਹੜਾ ਬੰਦਾ ਐਡਾ ਵੱਡਾ ਪ੍ਰਣ ਲੈ ਕੇ ਬੈਠਾ ਕਿ ਜੇਕਰ ਮੰਗਾਂ ਮਨਜ਼ੂਰ ਹੋਣਗੀਆਂ, ਲਾਗੂ ਹੋਣਗੀਆਂ, ਤਾਂ ਤਾਂ ਮੈਂ ਮਰਨ ਵਰਤ ਛੱਡੂੰਗਾ, ਨਹੀਂ ਮੈਂ ਆਪਣੀ ਜ਼ਿੰਦਗੀ ਕਿਸਾਨਾਂ ਦੇ ਮਜ਼ਦੂਰਾਂ ਦੇ ਲੇਖੇ ਲਾ ਦੂੰ, ਮੈਂ ਮਰਨ ਵਰਤ ਨਹੀਂ ਛੱਡਦਾ। ਪਰ ਸਰਕਾਰ ਦਾ ਜਿਹੜਾ ਰਵੱਈਆ ਜਿਉਂ ਦੀ ਤਿਉਂ ਕਾਇਮ ਹੈ। ਬਾਰ-ਬਾਰ ਪ੍ਰਸ਼ਾਸਨ ਉੱਥੇ ਆਪਣੀ ਫੋਰਸ ਵਧਾ ਰਿਹਾ ਹੈ, ਬਾਰ-ਬਾਰ ਕਿਸਾਨਾਂ ਦੀ ਉੱਥੇ ਗਿਣਤੀ ਹੈ ਜਿਹੜੀ ਵੱਧ ਰਹੀ ਹੈ, ਪਰ ਜਿਉਂ ਦੀ ਤਿਉਂ ਗੱਲ ਉੱਥੇ ਦੀ ਉੱਥੇ ਖੜੀ ਹੈ।
ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਪੂਰਾ ਪੰਜਾਬ ਫੇਰ ਇੱਕ ਪਲੇਟਫਾਰਮ ਤੇ ਇਕੱਠਾ ਹੋਇਆ, ਹਰ ਇੱਕ ਬੰਦੇ ਨੇ ਸਮਰਥਨ ਕੀਤਾ ਹੈ।
ਦੇਖੋ, ਇਹਦੇ ਵਿੱਚ ਪੂਰੇ ਪੰਜਾਬ ਵਾਸੀਆਂ ਨੂੰ ਪਤਾ ਹੈ ਕਿ ਦਸ ਗਿਆਰਾਂ ਮਹੀਨੇ ਹੋ ਗਏ ਉੱਥੇ ਬੈਠਿਆਂ ਨੂੰ। ਸਾਡੀਆਂ ਜਿਹੜੀਆਂ ਮੰਗਾਂ ਕੋਈ ਇੱਕ ਬੰਦੇ ਦੀਆਂ ਤਾਂ ਹੈ ਨਹੀਂ, ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੀ ਮੰਗ ਹੈ। ਕਾਰਪੋਰੇਟ ਘਰਾਣਿਆਂ ਦਾ ਅਰਬਾਂ ਰੁਪਈਆ ਇਹਨਾਂ ਸਰਕਾਰਾਂ ਨੇ ਮਾਫ ਕਰਤਾ ਤੇ ਕਿਸਾਨਾਂ ਦੀਆਂ ਜਿਹੜੀਆਂ ਖੁਦਕਸ਼ੀਆਂ ਉਹ ਦਿਨ ਬ ਦਿਨ ਵੱਧ ਰਹੀਆਂ। ਉਹਨਾਂ ਦੀ ਮਾਫੀ ਬਾਰੇ ਜਿਹੜੇ ਕਰਜ਼ਾ ਮੁਕਤੀ ਦੀ ਗੱਲ ਆਉਂਦੀ ਹੈ, ਉਹਦੇ ਬਾਰੇ ਫਿਰ ਇਹ ਚੁੱਪ ਕਿਉਂ ਧਾਰ ਜਾਂਦੇ ਆ? ਉਹਦੇ ਬਾਰੇ ਕੋਰਟਾਂ ਦੇ ਵਿੱਚ ਕਿਉਂ ਇਹ ਆਪਣੇ ਦਾਅਵੇ ਪੇਸ਼ ਕਰਦੇ ਆ ਕਿ ਅਸੀਂ ਜੇਕਰ ਐਮਐਸਪੀ ਲਾਗੂ ਕਰਦੇ ਆ ਤਾਂ ਇੱਥੇ ਹਲਚਲ ਹੁੰਦੀ ਹੈ? ਕੀ ਇਹਨਾਂ ਦੀਆਂ ਤਨਖਾਹਾਂ ਵਧਣ ਨਾਲ ਹਲਚਲ ਨਹੀਂ ਹੁੰਦੀ ਜਿਹੜੇ ਚੁੱਪ ਚਪੀਤੇ ਵਧਾ ਲੈਂਦੇ ਆ? ਸਰਕਾਰਾਂ ਦੇ ਵਿੱਚ ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਸਾਰਿਆਂ ਦੀਆਂ ਗੱਲਾਂ ਬਾਤਾਂ ਇੱਕੋ ਹੀ ਹੈ। ਕਿਸਾਨ ਨੂੰ ਤੇ ਮਜ਼ਦੂਰ ਨੂੰ ਹਰ ਤਰ੍ਹਾਂ ਨਾਲ ਲਤਾੜਿਆ ਜਾ ਰਿਹਾ, ਕਾਰਪੋਰੇਟਾਂ ਦਾ ਪੱਖ ਪੂਰਿਆ ਜਾ ਰਿਹਾ। ਕਾਰਪੋਰੇਟਾਂ ਦਾ ਪੱਖ ਪੂਰਨ ਦੇ ਸੰਬੰਧ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਜਿਹੜਾ ਹੜੱਪਣ ਦੀ ਪੂਰੀ ਤਿਆਰੀ ਕੀਤੀ ਹੋਈ ਹੈ। ਇਹਨਾਂ ਸਾਰੇ ਕੁਝ ਦੇ ਵਿੱਚੋਂ ਇਹ ਨਿਕਲ ਕੇ ਆਇਆ ਕਿ ਫੈਸਲਾ ਹੋਇਆ ਦੋਨਾਂ ਫੋਰਮਾਂ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਕਿ ਜਿਹੜਾ ਆ ਬੰਦ ਆ ਅੱਜ ਪੰਜਾਬ, ਇਹਨੂੰ ਜਿੱਥੇ ਕਿਤੇ ਇਹ ਦੋਨਾਂ ਫੋਰਮਾਂ ਵੱਲੋਂ ਫੈਸਲਾ ਸੀ, ਉੱਥੇ ਸਾਡੇ ਪੰਜਾਬ ਦੀਆਂ ਸਮੂਹਕ ਜਥੇਬੰਦੀਆਂ ਵੱਲੋਂ ਵੀ ਇਹਦਾ ਸਮਰਥਨ ਦਿੱਤਾ ਗਿਆ।
ਅਸੀਂ ਵੇਖਦੇ ਹਾਂ ਕਿ ਭਾਵੇਂ ਮਜਬੂਰੀ ਬੱਸ ਸਾਡੇ ਵੀਰ ਹੈ ਜਿਹੜੇ ਉਹ ਰਸਤੇ ਦੇ ਵਿੱਚ ਜਾ ਰਹੇ ਆ, ਅਸੀਂ ਉਹਨਾਂ ਨੂੰ ਮਜਬੂਰੀ ਬੱਸ ਨੂੰ ਨਹੀਂ ਰੋਕ ਰਹੇ, ਪਰ ਫਿਰ ਵੀ ਜਿਹੜਾ ਬੰਦ ਹੈ ਇਹਦਾ ਸਾਨੂੰ ਦੇਖਣ ਤੇ ਸਮਰਥਨ ਮਿਲ ਰਿਹਾ ਕਿ ਬਾਜ਼ਾਰ ਬੰਦ ਨੇ, ਦਫ਼ਤਰਾਂ ਦੇ ਵਿੱਚ ਜਿਹੜਾ ਕੰਮਕਾਰ ਹੈ ਉਹ ਨਹੀਂ ਹੋ ਰਿਹਾ, ਲੋਕਾਂ ਦੀ ਜਿਹੜਾ ਆਵਾਜਾਈ ਹੈ ਬਹੁਤ ਘੱਟ ਹੈ, ਜਿਹੜੀਆਂ ਬੱਸਾਂ ਸੜਕਾਂ ਤੇ ਪੰਜ ਪੰਜ ਮਿੰਟ ਬਾਅਦ ਟ੍ਰੈਫਿਕ ਚੱਲ ਰਿਹਾ ਸੀ ਉਹ ਵੀ ਅੱਜ ਬੰਦ ਪਈਆਂ। ਤੇ ਮੈਨੂੰ ਇਹ ਵੀ ਨਾਲ ਜ਼ਾਹਰ ਹੈ ਗੱਲ ਕਿ ਪੰਜਾਬ ਦੇ ਵਿੱਚੋਂ ਜਿਹੜੀਆਂ ਟ੍ਰੇਨਾਂ ਉਹ ਵੀ ਦੂਜੀਆਂ ਸਟੇਟਾਂ ਦੇ ਨਾਲੋਂ ਸੰਪਰਕ ਟੁੱਟਿਆ ਹੋਇਆ।
ਵੀਰੋ, ਅੱਜ ਆਪਾਂ ਸ਼੍ਰੀ ਤਖਤ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਬੈਠੇ ਆਂ। ਅੱਜ ਬੰਦ ਦਾ ਐਲਾਨ ਹੈ ਪੰਜਾਬ ਦੇ ਵਿੱਚ ਸੱਤ ਸਵੇਰੇ। ਆਪਾਂ ਬੰਦ ਦੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਪਿੰਡਾਂ ਦੇ ਵਿੱਚੋਂ ਵੀ ਦੁਕਾਨਾਂ ਬੰਦ ਕਰਾ ਕੇ, ਸਾਡੇ ਪਿੰਡ ਦਾ ਮੁੰਡਾ ਆ ਬੈਠਾ ਸੇਠਾਂ ਦਾ ਹੈਗਾ, ਵਿਚਾਰੇ ਦੀ ਛੋਟੀ ਜਿਹੀ ਦੁਕਾਨ ਹੈ, ਇਹ ਵੀ ਬੰਦ ਕਰਕੇ ਸਾਡੇ ਨਾਲ ਚੜ ਗਿਆ ਵੀ ਜੇ ਤੁਹਾਡਾ ਸਾਥ ਅਸੀਂ ਦੇਵਾਂਗੇ ਤਾਂ ਸਾਡੀਆਂ ਦੁਕਾਨਾਂ ਬਚਣਗੀਆਂ। ਆਪਾਂ ਅੱਜ ਇਹ ਅਰਦਾਸ ਕਰਨੀ ਹੈ ਪਰਮਾਤਮਾ ਅੱਗੇ ਕਿ ਬਾਪੂ ਡੱਲੇਵਾਲ ਸਾਹਿਬ ਦੀ ਉਮਰ ਬਹੁਤ ਲੰਬੀ ਹੋਵੇ, ਜਿਹੜੇ ਆਪਾਂ ਸੰਘਰਸ਼ ਉਹਨਾਂ ਨੂੰ ਜਿੱਤ ਕੇ ਉਹਨਾਂ ਦੇ ਸਾਹਮਣੇ ਕਰ ਸਕੀਏ। ਤੇ ਮਰਿਆਂ ਬਾਅਦ ਤਾਂ ਫਿਰ ਬਜ਼ੁਰਗ ਦੇ ਭੋਗ ਤੇ ਜਲੇਬੀਆਂ ਪਕਾਉਣ ਦਾ ਕੋਈ ਫਾਇਦਾ ਨਹੀਂ ਜੇ ਜਿਉਂਦੇ ਨੂੰ ਰੋਟੀ ਨਾ ਦਿੱਤੀ। ਅੱਜ ਜਿਹੜਾ ਸਮਾਂ ਹੈਗਾ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣ ਦੀ ਲੋੜ ਹੈ। ਸਾਡਾ ਬਹੁਤ ਵਧੀਆ ਭਰਾ ਹੈ ਸਾਡਾ ਕੁਲਦੀਪ ਸਿੰਘ ਖਾਲਸਾ, ਇਹ ਸਾਡੇ ਪਿੰਡ ਦੀ ਅਗਵਾਈ ਕਰਦਾ ਹੈ, ਬਹੁਤ ਵਧੀਆ ਬੰਦਾ ਹੈ। ਇਹਨੇ ਉੱਥੇ ਧਰਨਾ ਲਾਇਆ ਹੋਇਆ, ਨਾਲ ਬੰਦੇ ਲੈ ਕੇ ਜਾਂਦਾ ਹੈ, ਆਉਂਦਾ ਹੈ। ਮੈਂ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਐਡੇ ਵੱਡੇ ਮੋਰਚੇ ਦੇ ਵਿੱਚ ਸਾਡੇ ਪਿੰਡ ਦਾ ਵੀ ਨਾਂ ਰੱਖਿਆ ਹੈਗਾ। ਦੂਜੀ ਰਹਿ ਗਈ ਗੱਲ ਮੋਦੀ ਦੀ। ਜਿਹੜਾ ਮੋਦੀ ਹੈ, ਮੋਦੀ ਆਪਣੇ ਕਿਸਾਨੀ ਨੂੰ ਖਤਮ ਕਰਨਾ ਚਾਹੁੰਦਾ ਹੈ। ਤੇ ਮੋਦੀ ਦੇ ਕੋਲੇ ਕੀ ਹੈ? ਮੋਦੀ ਤਾਂ ਆਪ ਕਹਿੰਦਾ ਸੀਗਾ ਵੀ ਮੈਂ ਤਾਂ ਜੀ ਚਾਹ ਵੇਚ ਕੇ ਪ੍ਰਧਾਨ ਮੰਤਰੀ ਬਣਿਆ। ਮੋਦੀ ਦਾ ਚਾਹ ਵੇਚ ਕੇ ਪ੍ਰਧਾਨ ਮੰਤਰੀ ਬਣ ਗਿਆ। ਆਪਾਂ ਨੂੰ ਤਾਂ ਜ਼ਮੀਨਾਂ ਆਪਣੇ ਪਿਓ ਦਾਦੇ ਨੇ ਦਿੱਤੀਆਂ, ਖਰੀਦੀਆਂ ਵੀ ਹੈ ਤੇ ਆਪਾਂ ਨੂੰ ਆਪਦੀ ਵਿਰਾਸਤ ਵੀ ਮਿਲੀ ਹੈ। ਆਪਾਂ ਇਸ ਨੂੰ ਸੰਭਾਲਣਾ ਹੈਗਾ ਤੇ ਮੋਦੀ ਦਾ ਕੋਈ ਪਤਾ ਨਹੀਂ ਕਦੋਂ ਢਲ ਜੇ। ਮੈਂ ਤੁਹਾਨੂੰ ਮੋਦੀ ਦੀ ਗੱਲ ਸੁਣਾਉਣਾ ਇੱਕ ਛੋਟੀ ਜੀ। ਮੋਦੀ ਕੀ ਕਹਿੰਦਾ? ਮੋਦੀ ਦਾ ਆਪ ਕਹਿੰਦਾ ਕਿ ਹਮ ਤੋਂ ਜੀ ਫਕੀਰ ਲੋਕ ਹੈ, ਝੋਲਾ ਉਠਾ ਕੇ ਚੱਲ ਦੇਂਗੇ। ਚੱਲੂਗਾ ਕਦੋਂ? ਜਦੋਂ ਆਪਾਂ ਸਾਰੇ ਫੜੇ ਗਏ, ਆਪਣੀ ਜ਼ਮੀਨ ਜ਼ਬਤ ਹੋ ਗਈ, ਆਪਾਂ ਘਰਾਂ 'ਚ ਬੰਦ ਹੋ ਗਏ। ਆਪਾਂ ਨੂੰ ਕਿਸੇ ਨੇ ਸਰਦਾਰ ਜੀ ਨਹੀਂ ਕਹਿਣਾ। ਸਰਦਾਰ ਜੀ ਆਪਾਂ ਨੂੰ ਉਦੋਂ ਕਹਿੰਦੇ ਆ ਜਦੋਂ ਆਪਾਂ ਹਾਲੈਂਡ ਤੇ ਜਾਂ ਵੱਡੇ ਮੈਸੀ ਤੇ ਬੈਠੇ ਜਾਂਦੇ ਹੁੰਦੇ ਆ, ਤੇ ਜਦੋਂ ਆਪਾਂ ਟੀਫਨ ਲੈ ਕੇ ਦਿਹਾੜੀ ਜਾਂਦੇ ਹੋਏ ਉਦੋਂ ਸਰਦਾਰ ਜੀ ਕਿਸੇ ਨੇ ਨਹੀਂ ਕਹਿਣਾ। ਜੇ ਸਰਦਾਰ ਜੀ ਕਹਾਉਣਾ ਤਾਂ ਜ਼ਮੀਨ ਵੀ ਰੱਖਣੀ ਪਊ ਤੇ ਜ਼ਮੀਰ ਵੀ ਰੱਖਣੀ ਪਊ। ਜ਼ਮੀਰਾਂ ਨੂੰ ਜਗਾਓ, ਸੱਚ ਦਾ ਸਾਥ ਦਿਓ। ਤੇ ਮੋਦੀ ਕਹਿੰਦਾ ਵੀ ਹਮ ਤੋਂ ਫਕੀਰ ਲੋਕ ਹੈ ਜੀ, ਝੋਲਾ ਉਠਾ ਕੇ ਚੱਲ ਦੇਂਗੇ। ਇੱਕ ਸ਼ਹਿਰ ਦਾ, ਕਿਸੇ ਦੇਸ਼ ਦਾ ਰਾਜਾ ਸੀ ਤੇ ਰਾਜੇ ਦੀ ਅਚਾਨਕ ਮੌਤ ਹੋ ਗਈ।
ਤੇ ਜਦੋਂ ਰਾਜੇ ਦੀ ਮੌਤ ਹੋ ਗਈ, ਜਿਹੜੇ ਉਹਦੇ ਮੁੰਸ਼ੀ ਮਸੱਦੀ ਸੀ, ਉਹਦੇ ਯਾਰ ਬੇਲੀ ਸੀ, ਉਹ ਸਾਰੇ ਜਾਣੇ ਇਕੱਠੇ ਹੋ ਕੇ ਉਹਨਾਂ ਨੇ ਕਿਹਾ ਵੀ ਹੁਣ ਰਾਜਾ ਤਾਂ ਮਰ ਗਿਆ, ਹੁਣ ਆਪਾਂ ਕੀ ਕਰੀਏ? ਇਹ ਕਾਨੂੰਨ ਦੇ ਵਿੱਚ ਹੁਣ ਵੀ ਹੈ, ਜੇ ਮੋਦੀ ਅੱਜ ਵੀ ਮਰ ਜੇ, ਜਿੰਨਾ ਚਿਰ ਪ੍ਰਧਾਨ ਮੰਤਰੀ ਨੂੰ ਦੂਜੇ ਪ੍ਰਧਾਨ ਮੰਤਰੀ ਨੂੰ ਕੁਰਸੀ ਤੇ ਨਹੀਂ ਬਿਠਾਉਂਦੇ, ਉਹਦਾ ਸੰਸਕਾਰ ਨਹੀਂ ਕੀਤਾ ਜਾਂਦਾ। ਮੈਂ ਤਾਂ ਦਸਵੀਂ ਵੀ ਦੋ ਵਾਰੀ ਕਰੀ ਹੈ, ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਪਤਾ ਹੋਊ ਇਸ ਗੱਲ ਦਾ। ਰਾਜਾ ਕਹਿੰਦਾ ਵੀ ਜਦੋਂ ਰਾਜਾ ਮਰ ਗਿਆ, ਉਹਦੇ ਮੁੰਸ਼ੀ ਮਸੱਦੀ ਕਹਿੰਦੇ ਵੀ ਹੁਣ ਆਪਾਂ ਕੀ ਕਰੀਏ, ਕਿਹਨੂੰ ਰਾਜਾ ਬਣਾਈਏ? ਉਹ ਆਖੇ ਮੈਨੂੰ ਬਣਾਓ, ਇਹ ਆਖੇ ਮੈਨੂੰ ਬਣਾਓ, ਉਹ ਆਖੇ ਮੈਨੂੰ ਬਣਾਓ। ਇੱਕ ਉਹਨਾਂ ਚੋਂ ਸਿਆਣਾ ਬਜ਼ੁਰਗ ਸੀ, ਉਹ ਕਹਿੰਦਾ ਵੀ ਐਂ ਨਾ ਕਰੋ, ਲੜਨ ਵਾਲੀ ਗੱਲ ਨਾ ਕਰੋ, ਆਪਾਂ ਇੱਕ ਕਾਨੂੰਨ ਪਾਸ ਕਰਦੇ ਹਾਂ, ਜਿਹੜਾ ਤੜਕੇ ਆਪਣੇ ਸ਼ਹਿਰ ਦੇ ਦਰਵਾਜ਼ੇ ਤੇ ਸਭ ਤੋਂ ਪਹਿਲਾਂ ਆ ਗਿਆ ਉਹਨੂੰ ਆਪਾਂ ਰਾਜਾ ਬਣਾ ਦਿਆਂਗੇ। ਕਹਿੰਦੇ ਵੀ ਠੀਕ ਹੈ। ਸਹਿਮਤੀ ਪਾਈ ਗਈ, ਸਹਿਮਤੀ ਪਾ ਕੇ ਇਸ ਗੱਲ ਨੂੰ ਗੁਪਤ ਰੱਖਿਆ ਗਿਆ। ਉਹ ਬੰਦੇ ਕਮਰੇ ਦੇ ਵਿੱਚ ਹੀ ਬੈਠੇ ਰਹੇ, ਬਾਹਰ ਨਹੀਂ ਗਏ। ਤੇ ਜਦੋਂ ਸ਼ਹਿਰ ਤੇ ਰਾਤ ਨੂੰ ਦਰਵਾਜ਼ੇ ਬੰਦ ਹੋ ਗਏ, ਤੜਕੇ ਸੁਨੇਹਾ ਉੱਠੂ ਕੌਣ? ਜਿਹੜਾ ਜਮਾ ਬੇਫਿਕਰ ਹੋਇਆ, ਜਿਹੜਾ ਆਪਣੇ ਵਰਗਾ ਖਾਲ ਪੜਦਾ ਆਇਆ ਹੋਇਆ ਨਾ ਸਾਰਾ ਦਿਨ, ਉਹ ਤੜਕੇ ਠਾਉਣਾ ਪਊ ਵੀ ਉੱਠ, ਦਿਨ ਚੜ੍ਹ ਗਿਆ, ਧੁੱਪ ਚੜ੍ਹ ਗਈ, ਫੇਰ ਠੂਆ। ਤੇ ਉੱਠੂ ਕੌਣ? ਜਿਹੜਾ ਜਮਾ ਬੇਫਿਕਰ ਬੰਦਾ ਹੋਇਆ। ਤੜਕੇ ਉੱਠੇ ਕੌਣ? ਇੱਕ ਸਾਧ ਜੰਗਲਾਂ ਦੇ ਵਿੱਚ ਰਹਿੰਦਾ ਸੀ, ਉਹਨੇ ਤੜਕੇ ਆਪਦਾ ਪਾਠ ਪੂਜਾ ਕਰਿਆ, ਧੂਪ ਬੱਤੀ ਕਰੀ, ਇਸ਼ਨਾਨ ਪਾਣੀ ਕਰਿਆ। ਉਹਨੇ ਆਖਿਆ ਵੀ ਚਲੋ ਆਪਾਂ ਸ਼ਹਿਰ ਦੇ ਵਿੱਚੋਂ ਚਾਹ ਪਾਣੀ ਮੰਗ ਕੇ ਪੀਂਦੇ ਹਾਂ। ਸ਼ਹਿਰ ਦੇ ਦਰਵਾਜ਼ੇ ਤੇ ਆ ਗਿਆ ਤੇ ਉਧਰੋਂ ਸੰਤਰੀਆਂ ਨੇ ਦਰਵਾਜ਼ਾ ਖੋਲ੍ਹਤਾ। ਜਦੋਂ ਦਰਵਾਜ਼ਾ ਖੋਲ੍ਹਿਆ ਤੇ ਨਾਲ ਦੀ ਨਾਲ ਸਾਧ ਤਾਂ ਮੂਹਰੇ ਖੜਾ। ਉਹਨਾਂ ਨੇ ਜਿਉਂ ਫੜੀਆਂ ਬਾਹਾਂ ਤੇ ਅੰਦਰ ਲੈ ਗਏ। ਕਹਿੰਦੇ ਆ ਜਾ ਬਾਬਾ, ਬਣ ਗਿਆ ਤੂੰ ਤਾਂ ਰਾਜਾ ਬਣ ਗਿਆ। ਤੇ ਬਾਬੇ ਨੂੰ ਹੋਰ ਕੀ ਚਾਹੀਦਾ ਸੀਗਾ? ਜਿਹੜਾ ਜਮਾ ਮਲੰਗ ਸੀ, ਜਿਹਦੇ ਕੋਲ ਚਾਹ ਨਹੀਂ ਸੀ, ਉਹ ਰਾਜਾ ਬਣਾਤਾ ਹੈ। ਜਦੋਂ ਅੰਦਰ ਲੈ ਗਏ, ਸੋਹਣੇ ਪੋਸ਼ਾਕੇ ਪਵਾ ਕੇ, ਨਮਾ ਧਮਾ ਕੇ ਕੁਰਸੀ ਤੇ ਬਹਾਤਾ। ਕੁਰਸੀ ਤੇ ਭਾਈ ਸਾਹਿਬ ਟਾਈਮ ਬਹਿ ਗਿਆ, ਜਿਵੇਂ ਸਕੂਲ 'ਚ ਸਰਕਾਰੀ ਮਾਸਟਰ ਬੈਠੇ ਹੁੰਦੇ ਲੱਤ ਤੇ ਲੱਤ ਧਰ ਕੇ, ਪੂਰਾ ਕੁਛ ਬਾਗੋ ਬਾਗ। ਉਦੋਂ ਬਾਅਦ ਰਾਜੇ ਦਾ ਸੰਸਕਾਰ ਕੀਤਾ ਗਿਆ। ਸੀ I D ਅੱਜ ਵੀ ਹੈ ਤੇ ਉਦੋਂ ਵੀ ਸੀ I D ਹੁੰਦੀ ਸੀ ਪੁਰਾਣੇ ਟਾਈਮਾਂ 'ਚ ਵੀ। ਜਦੋਂ ਦੋ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਸੀ I D ਵਾਲਿਆਂ ਨੂੰ ਪਤਾ ਲੱਗਿਆ ਵੀ ਫਲਾਨੇ ਦੇਸ਼ ਦਾ ਰਾਜਾ ਮਰ ਗਿਆ, ਤੇ ਸੀ I D ਵਾਲੇ ਭਾਈ ਆ ਕੇ ਇਕੱਠੇ ਹੋ ਕੇ ਉਹਨਾਂ ਨੇ ਦੂਜੇ ਰਾਜਿਆਂ ਨੂੰ ਦੱਸਤਾ ਜਿਹੜੇ ਦੁਸ਼ਮਣ ਸੀਗੇ, ਤੇ ਉਹਨਾਂ ਨੇ ਚੱਕ ਲਏ ਕੰਨ ਵੀ ਹੁਣ ਤਾਂ ਬਣ ਗਿਆ ਕੰਮ, ਹੁਣ ਤਾਂ ਸਾਧ ਬੈਠਾ, ਆਪਾਂ ਜਿੱਤ ਲਏ, ਚਲੋ ਚੱਲੀਏ। ਇਕੱਠੇ ਹੋ ਕੇ ਸਾਰੇ ਜਾਣੇ ਭਾਈ ਉਹਦੇ ਤੇ ਕੂਚ ਕਰਨ ਵਾਸਤੇ ਆ ਗਏ। ਤੇ ਜਿਹੜੀ ਉਸ ਰਾਜੇ ਦੀ ਸਾਧ ਦੀ ਸੀ I D ਸੀ, ਉਹ ਵੀ ਆ ਗਈ ਉੱਠ ਕੇ। ਉਹ ਕਹਿੰਦੇ ਬਾਬਾ ਜੀ ਆਪਣੇ ਤੇ ਚੜ੍ਹਾਈ ਹੋ ਗਈ ਤੇ ਤੁਸੀਂ ਤਿਆਰ ਹੋ ਜਾਓ। ਉਹ ਕਹਿੰਦਾ ਕੋਈ ਗੱਲ ਨਹੀਂ, ਵਹਿਮ ਨਾ ਕਰੋ, ਮੈਂ ਬੈਠਾ, ਤੁਸੀਂ ਨਾ ਚਿੰਤਾ ਕਰੋ ਜਿੰਨਾ ਚਿਰ ਮੈਂ ਬੈਠਾ। ਉਹ ਆਂਹਦੇ ਵੀ ਠੀਕ ਹੈ। ਉਹਨਾਂ ਨੇ ਆਖਿਆ ਕੋਈ ਸਾਧ ਕੋਲੇ ਮੰਤਰ ਹੋਊਗਾ, ਫੌਜਾਂ ਦੀਆਂ ਕਰ ਦੂ। ਫੇਰ ਉਹਨੂੰ ਸੀ I D I ਵੀ ਰਾਜਾ ਜੀ ਆਪਣੇ ਸ਼ਹਿਰ ਕੋਲੇ ਆ ਗਈਆਂ ਫੌਜਾਂ ਦਾ। ਉਹ ਕਹਿੰਦਾ ਕੋਈ ਨਹੀਂ ਕੋਈ ਨਹੀਂ, ਬਹਿ ਜਾਓ, ਤੁਸੀਂ ਨਾ ਵਹਿਮ ਕਰੋ। ਫੇਰ ਫੇਰ ਸੀ I D I ਘੰਟੇ ਅੱਧੇ ਘੰਟੇ ਬਾਅਦ ਉਹਦੇ ਕੋਲੇ ਵੀ ਬਾਬਾ ਜੀ ਫੌਜਾਂ ਦਾ ਜਮਾਂ ਗੇਟ 'ਚ ਆ ਗਈਆਂ, ਹੁਣ ਦੱਸ ਦੇ ਕੁਛ ਪਤੰਦਰਾ, ਹੁਣ ਤਾਂ ਡਾਂਗਾਂ ਸਿੱਧੀਆਂ ਸਿਰ 'ਚ ਆਉਣਗੀਆਂ। ਉਹ ਕਹਿੰਦਾ ਮੇਰੇ ਕੋਲੇ ਕੀ ਸੀ ਯਾਰ, ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਮੈਂ ਤਾਂ ਸੀ ਮਲੰਗ, ਮੇਰਾ ਚਿਮਟਾ ਤੇ ਚਿੱਪੀ ਫੜੋ, ਮੈਂ ਤਾਂ ਜਾਵਾਂ, ਤੁਸੀਂ ਨਿਪਟੋ।
ਮੋਦੀ ਉਹਦੇ ਭੱਜੂਗਾ ਜਿੱਦੇ ਆਪਾਂ ਸਾਰੇ ਫਸ ਗਏ। ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਜੇ ਕਿਸਾਨੀ ਖਤਮ ਹੁੰਦੀ ਹੈ, ਕਿਸਾਨੀ ਇੱਕ ਬਹੁਤ ਵੱਡਾ ਧੁਰਾ ਹੈ। ਜਿਵੇਂ ਆਹ ਚੌਂਕ ਹੈ, ਇਹਦੇ ਚੌਂਕ ਦੇ ਚਾਰ ਚੁਫੇਰੇ ਬੱਸਾਂ ਚੱਲਦੀਆਂ, ਗੱਡੀਆਂ ਘੁੰਮਦੀਆਂ, ਇਹਦੇ ਉੱਤੋਂ ਦੀ ਸਿੱਧੇ ਪਾਸੇ ਦੀ ਗੇੜਾ ਆਪੇ ਆ ਜਾਂਦਾ। ਜੇ ਪੁੱਠਾ ਪੈ ਗਿਆ, ਉਹ ਵੀ ਐਕਸੀਡੈਂਟ ਪੰਜ ਮਿੰਟਾਂ 'ਚ ਹੋ ਜਾਊਗਾ। ਜਿਹੜੀ ਕਿਸਾਨੀ ਹੈ, ਇਹ ਧੁਰਾ ਹੈ, ਇਸ ਨੂੰ ਇਹ ਲੋਕ ਤੋੜਨਾ ਚਾਹੁੰਦੇ ਆ ਧੁਰੇ ਨੂੰ। ਜਦੋਂ ਕਿਸਾਨੀ ਟੁੱਟਦੀ ਹੈ, ਕਿਸਾਨੀ ਦੇ ਨਾਲ ਕਿੰਨਾ ਕੁਝ ਬੰਦ ਹੋਊਗਾ। ਆਹ ਕੰਪਨੀਆਂ ਬੰਦ ਹੋਣਗੀਆਂ ਸਭ ਤੋਂ ਪਹਿਲਾਂ ਜਿਹੜੇ ਟਰੈਕਟਰ ਬਣਾਉਂਦੇ ਆ, ਫਿਰ ਉਸ ਤੋਂ ਬਾਅਦ ਆਹ ਮਿਸਤਰੀਆਂ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਉਸ ਤੋਂ ਬਾਅਦ ਰੇਹ ਸਪਰੇਅ ਦੀਆਂ ਵੀ ਦੁਕਾਨਾਂ ਬੰਦ ਹੋ ਜਾਣਗੀਆਂ, ਹੋਰ ਵੀ ਕਿੰਨੇ ਕਾਰੋਬਾਰ ਖੜ ਜਾਣਗੇ। ਜਿਹੜੇ ਮੰਡੀਆਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ, ਦਾਣੇ ਦੀ ਢੋਆ ਢੁਆਈ, ਸਾਫ਼ ਸਫਾਈ।